Ferozepur ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਦੇ ਪਿੰਡ ਕਿਲਚਾ ਦੇ ਵਿੱਚ ਰੈਸਕਿਊ ਦੇ ਦੌਰਾਨ ਕਿਸ਼ਤੀ ਪਲਟੀ ਹੈ। ਹੜ੍ਹ ਦੇ ਵਿੱਚ ਫਸੇ ਲੋਕਾਂ ਨੂੰ ਰੈਸਕਿਊ ਕਰਨ ਦੇ ਦੌਰਾਨ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਕਿਸ਼ਤੀ ਦੇ ਵਿੱਚ ਹਾਦਸੇ ਵੇਲੇ ਕਰੀਬ 10 ਲੋਕ ਸਵਾਰ ਸਨ। ਲੋਕਾਂ ਦੀ ਗਿਣਤੀ ਜ਼ਿਆਦਾ ਹੋਣ ਦੇ ਕਾਰਨ ਸੰਤੁਲਨ ਵਿਗੜਿਆ। ਫੌਜ ਦੇ ਜਵਾਨਾਂ ਨੇ ਸਾਰਿਆਂ ਨੂੰ ਸੁਰੱਖਿਅਤ ਬਾਹਰ ਕੱਢਿਆ। ਲੋਕਾਂ ਨੇ ਜਵਾਨਾਂ ਦਾ ਧੰਨਵਾਦ ਕੀਤਾ। ਤਾਂ ਸਰਹੱਦੀ ਜ਼ਿਲ੍ਹਾ Ferozepur ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਦਰਅਸਲ Ferozepur ਦੇ ਜੇਕਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਈ ਪਿੰਡ ਜੋ ਕਿ ਹੜ੍ਹਾਂ ਦੀ ਮਾਰ ਦੇ ਹੇਠ ਆਏ, ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ। ਤਾਂ ਇਸ ਦੇ ਵਿਚਾਲੇ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਪਿੰਡ ਕਿਲਚਾ ਦੇ ਵਿੱਚ ਅਚਾਨਕ ਰੈਸਕਿਊ ਦੇ ਦੌਰਾਨ ਅਚਾਨਕ ਕਿਸ਼ਤੀ ਪਲਟ ਜਾਂਦੀ ਹੈ। ਹੜ੍ਹ ਦੇ ਵਿੱਚ ਫਸੇ ਲੋਕਾਂ ਨੂੰ ਜਦੋਂ ਰੈਸਕਿਊ ਕੀਤਾ ਜਾ ਰਿਹਾ ਸੀਗਾ ਤੇ ਉਸੇ ਦੌਰਾਨ ਹੀ ਇਹ ਪੂਰਾ ਹਾਦਸਾ ਵਾਪਰਦਾ ਹੈ। ਜਦੋਂ ਦੱਸਿਆ ਜਾ ਰਿਹਾ ਹੈ ਕਿ ਰੈਸਕਿਊ ਕੀਤਾ ਜਾ ਰਿਹਾ ਸੀਗਾ ਤੇ ਇਸ ਦੌਰਾਨ ਕਿਸ਼ਤੀ ਦੇ ਵਿੱਚ 10 ਦੇ ਕਰੀਬ ਲੋਕ ਸਵਾਰ ਸਨ। ਲੋਕਾਂ ਦੀ ਗਿਣਤੀ ਜ਼ਿਆਦਾ ਹੋਣ ਦੇ ਕਾਰਨ ਅਚਾਨਕ ਸੰਤੁਲਨ ਵਿਗੜ ਜਾਂਦਾ ਹੈ। ਫੌਜ ਦੇ ਜਵਾਨਾਂ ਦੇ ਵੱਲੋਂ ਸਾਰਿਆਂ ਨੂੰ ਹਾਲਾਂਕਿ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਕਿਸੇ ਤਰੀਕੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਸਮਾਂ ਰਹਿੰਦਿਆਂ ਲੋਕਾਂ ਨੂੰ ਉੱਥੋਂ ਬਾਹਰ ਕੱਢ ਲਿਆ ਗਿਆ, ਰੈਸਕਿਊ ਕੀਤਾ ਗਿਆ ਤੇ ਲੋਕਾਂ ਦੇ ਵੱਲੋਂ ਜਵਾਨਾਂ ਦਾ ਧੰਨਵਾਦ ਵੀ ਕੀਤਾ ਗਿਆ।
ਸਾਰੇ ਬੋਟ 'ਚ ਨਾ ਮੰਨ ਲਓ ਇੱਕ ਦੋ ਜ਼ਿਆਦਾ ਬੈਠ ਗਏ ਆ, ਕੋਈ ਸੇਵਾਦਾਰ ਵੀ ਹੈਗੇ ਸੀ ਤੇ ਉਸ ਆ ਬੱਚਿਆਂ ਨੂੰ ਲਿਆਣਾ ਸੀ ਤੇ ਉਹ ਬੋਟ ਥੋੜੀ ਅੱਗੋਂ ਪਾਣੀ ਜ਼ਿਆਦਾ ਪਲਟ ਗਈ।
ਹਾਂ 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 ਹਾਂ। ਪਲਟ ਗਈ, ਬਚਾਅ ਹੋ ਗਿਆ ਕਿਸ ਤਰ੍ਹਾਂ?
ਬਚਾਅ ਹੋ ਗਿਆ ਜੀ, ਕੋਈ ਕਿਸੇ ਗੱਲ ਦੀ।
ਬੱਚੇ ਵੀ ਨਾਲ ਸੀਗੇ?
ਬੱਚੇ ਨਾਲ ਸੀ।
ਦੋ ਸੀ ਕਿੰਨੇ?
ਹਾਂਜੀ, ਦੋ ਬੱਚੇ ਨਾਲ ਸੀ, ਦੋ ਬੱਚੇ ਸੀ ਨਾਲ।
ਦੋ ਸੀ, ਕਿੰਨੇ ਸੀ ਬੱਚੇ? ਹੈ? ਅੱਛਾ, ਹੁਣ ਬਚਾਅ ਹੋ ਗਿਆ। ਕਿਸ ਤਰ੍ਹਾਂ ਕੀ ਵੀ ਆਰਮੀ ਦੇ ਕੀ ਕਹਿਣਾ ਚਾਹੋਗੇ?
ਬਚਾਅ ਹੋ ਗਿਆ ਜੀ। ਆਰਮੀ ਬਹੁਤ ਵਧੀਆ ਕਰ ਰਹੀ ਜੀ, ਸਾਰਿਆਂ ਨੂੰ ਰੈਸਕਿਊ ਕਰ ਲਈ ਜੀ।
ਹਾਂ,
ਕੱਲ੍ਹ ਦਾ ਦਿਨ ਲੱਗੇ ਹੋਏ ਜੀ।
ਤੇ ਕਿੰਨੇ ਕੁ ਲੋਕ ਫਸੇ ਨੇ?
ਬਸ ਆ ਰਹੇ ਸਾਰੇ ਜੀ।
ਸਾਰੇ ਆ ਰਹੇ ਨੇ, ਕੱਢ ਰਹੇ ਨੇ ਮੁੜ ਕੇ।
ਹਾਂਜੀ ਹਾਂਜੀ, ਬਸ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨਦੀਪ ਕੁਮਾਰ ਜੁੜ ਚੁੱਕੇ ਨੇ। ਮਨਦੀਪ, ਕੀ ਕੋਈ ਜਾਣਕਾਰੀ, ਕਦੋਂ ਤੇ ਕਿਵੇਂ ਪੂਰਾ ਹਾਦਸਾ ਵਾਪਰਿਆ?
ਬਿਲਕੁਲ ਪਰਮਿੰਦਰ, Ferozepur ਦੇ ਕਰੀਬ 62 ਤੋਂ 65 ਇਹੋ ਜਿਹੇ ਪਿੰਡ ਹੈ ਜਿਨ੍ਹਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ ਔਰ ਇੱਥੇ ਐਨਡੀਆਰਐਫ ਦੀ ਟੀਮ ਤੇ ਆਰਮੀ ਨੂੰ ਡਿਪਿਊਟ ਕੀਤਾ ਗਿਆ ਹੈ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ। ਤੇ ਇਹ ਕਿਲਚਾ ਲਾਲ ਸਿੰਘ ਵਾਲਾ, ਉੱਥੋਂ ਕੁਝ ਲੋਕਾਂ ਨੂੰ, ਪਰਿਵਾਰ ਵਾਲਿਆਂ ਨੂੰ ਰੈਸਕਿਊ ਕੀਤਾ ਗਿਆ ਸੀ, ਪਰ ਜਿਹੜਾ ਜ਼ਿਆਦਾ ਬੰਦੇ ਬੈਠਣ ਕਰਕੇ ਉਹ ਇੱਕਦਮ ਬੋਟ ਜਿਹੜੀ ਹੈ ਉਹ ਇੱਕਦਮ ਘੁੰਮ ਜਾਂਦੀ ਹੈ ਤੇ ਉੱਥੋਂ ਸਾਰੇ ਦੇ ਸਾਰੇ ਜਾਣੇ ਜਿਹੜੇ ਆ ਉਹ ਪਾਣੀ ਦੇ ਵਿੱਚ ਡਿੱਗ ਪੈਂਦੇ ਆ। ਪਰ ਪਿੱਛੇ ਜਿਹੜੀ ਰੈਸਕਿਊ ਕਰਨ ਵਾਲੀ ਉਸ ਤੋਂ ਮਗਰ ਇੱਕ ਜਿਹੜੀ ਸਪੋਰਟਿੰਗ ਬੋਟ ਸੀਗੀ ਆਰਮੀ ਦੀ, ਉਹਨੇ ਫਟਾਫਟ ਪਿੱਛੇ ਜਿਹੜਾ ਇਹਨਾਂ ਸਾਰੇ ਲੋਕਾਂ ਨੂੰ ਜਿਹੜਾ ਰੈਸਕਿਊ ਕੀਤਾ ਔਰ ਉਹ ਸਾਰਿਆਂ ਨੂੰ ਕੱਢਿਆ ਉਹਦੇ ਵਿੱਚੋਂ। ਉਹ ਕੁਝ ਸਮਾਨ ਸੀਗਾ, ਉਹ ਦੋ ਬੱਚੇ ਵੀ ਤੈਨਾਤ ਸੀਗੇ ਇਸ ਬੋਟ ਦੇ ਉੱਪਰ ਤੇ ਆਰਮੀ ਨੇ ਜਾਨ ਜੋਖਮ 'ਚ ਪਾ ਕੇ ਇਹਨਾਂ ਨੂੰ ਰੈਸਕਿਊ ਕੀਤਾ ਤੇ ਇਹਨਾਂ ਨੂੰ ਕੱਢ ਕੇ ਦੂਸਰੀ ਬੋਟ ਦੇ ਉੱਪਰ ਬਿਠਾ ਕੇ ਸੁਰੱਖਿਅਤ ਜਗ੍ਹਾ ਤੇ ਜਿਹੜਾ ਲਿਆਂਦਾ ਗਿਆ। ਆਰਮੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈ। ਆਰਮੀ ਤੇ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਲੋਕਾਂ ਨੂੰ ਰੈਸਕਿਊ ਕਰਕੇ ਜਿਹੜਾ ਬਾਹਰ ਲੈ ਕੇ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਅਣਸੁਖਾਵੀ ਜਿਹੜੀ ਇਹ ਘਟਨਾ ਘਟੀ ਤੇ ਉੱਥੇ ਆਰਮੀ ਨੇ ਜਿਹੜਾ ਇਹਨਾਂ ਨੂੰ ਰੈਸਕਿਊ ਕੀਤਾ ਹੈ। ਜੀ।
ਮਨਦੀਪ, ਜਿਹੜਾ ਪਿੰਡ ਕਿਲਚਾ ਦੱਸਿਆ ਜਾ ਰਿਹਾ ਜਿੱਥੇ ਕਿ ਪੂਰਾ ਹਾਦਸਾ ਵਾਪਰਿਆ, ਇੱਥੇ ਹੜ੍ਹਾਂ ਨੂੰ ਲੈ ਕੇ ਕਿਸ ਤਰੀਕੇ ਦੀ ਸਥਿਤੀ ਹੈ, ਉਸ ਨੂੰ ਲੈ ਕੇ ਕੀ ਅਪਡੇਟ ਹੈ?
ਬਿਲਕੁਲ, ਲਗਾਤਾਰ ਪਾਣੀ ਜਿਹੜਾ ਉਹ ਵੱਧ ਰਿਹਾ ਹੈ। 4 ਫੁੱਟ ਸੀ, ਫਿਰ 6 ਫੁੱਟ ਹੋਇਆ ਔਰ ਪਾਣੀ ਲਗਾਤਾਰ ਦੀ ਰਫ਼ਤਾਰ ਤੇ ਜਿਹੜੀ ਉਹਦੀ ਸਥਿਤੀ ਹੈ ਉਹ ਵੱਧ ਰਹੀ ਹੈ। ਔਰ ਲੋਕ ਜਿਹੜੇ ਆ, ਜਿਹੜੇ ਪਿੰਡਾਂ 'ਚ ਬੈਠੇ ਆ ਕਿ ਪਾਣੀ ਘਟੇਗਾ ਤੇ ਅਸੀਂ ਇੱਥੇ ਹੀ ਬੈਠਾਂਗੇ ਆਪਣੇ ਘਰਾਂ 'ਚ, ਉਹਨਾਂ ਨੂੰ ਹੁਣ ਆਰਮੀ ਵੱਲੋਂ ਤੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਹੈ। ਪਰ ਕਿਤੇ ਨਾ ਕਿਤੇ ਜਦੋਂ ਬੋਟ ਤੇ ਆਉਂਦੇ ਆ ਤੇ ਜਦੋਂ ਵੱਧ ਲੋਕ ਵਿਵਸਥੇ ਦੇ ਉੱਪਰ ਬੈਠ ਜਾਂਦੇ ਆ ਤਾਂ ਕਿਤੇ ਨਾ ਕਿਤੇ ਅਣਸੁਖਾਵੀਂ ਘਟਨਾ ਘਟ ਜਾਂਦੀ। ਪਰ ਉਹਦੇ ਬੈਕਅਪ ਦੇ ਉੱਪਰ ਆਰਮੀ ਨੇ ਆਪਣੀ ਇੱਕ ਬੋਟ ਹੋਰ ਲਗਾਈ ਹੋਈ ਹੈ। ਜੇਕਰ ਅਣਸੁਖਾਵੀਂ ਕੋਈ ਘਟਨਾ ਘਟਦੀ ਹੈ ਤੇ ਨਾਲੋਂ ਨਾਲ ਉਹਨਾਂ ਨੂੰ ਰੈਸਕਿਊ ਕੀਤਾ ਜਾਂਦਾ ਹੈ। ਔਰ ਇਹ ਵੀ ਬੋਟ ਜਿਹੜੀ ਹੈ, ਸ਼ਾਮ ਦੀ ਗੱਲ ਹੈ ਕਿ ਜਦੋਂ ਆ ਰਹੀ ਸੀ ਔਰ ਪਿੱਛੋਂ ਜਦੋਂ ਇੱਕਦਮ ਵੇਟ ਜ਼ਿਆਦਾ ਹੋਣ ਕਾਰਨ ਉੱਥੇ ਪਲਟ ਜਾਂਦੀ ਹੈ ਤੇ ਸਾਰੇ ਲੋਕ ਵਿੱਚ ਡਿੱਗ ਜਾਂਦੇ ਹੈ, ਤੇ ਉੱਥੋਂ ਹੀ ਪਿੱਛੋਂ ਜਿਹੜਾ ਆਰਮੀ ਦੀ ਬੋਟ ਆਉਂਦੀ ਹੈ ਉਹਨੇ ਸਾਰਿਆਂ ਨੂੰ ਰੈਸਕਿਊ ਕੀਤਾ ਔਰ ਦੁਬਾਰਾ ਕੰਢੇ ਤੇ ਪਹੁੰਚਾਇਆ, ਔਰ ਜਦੋਂ ਸਮਾਨ ਡੁੱਬ ਰਿਹਾ ਸੀ ਤੇ ਉਸ ਨੂੰ ਵੀ ਕੱਢਿਆ ਗਿਆ ਬਾਹਰ।
ਠੀਕ ਹੈ ਜੀ,
ਜੀ ਪਰਮਿੰਦਰ।
ਹਾਂ ਠੀਕ ਹੈ ਮਨਦੀਪ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Ferozepur ਦੇ ਪਿੰਡ ਕਿਲਚਾ ਦੇ ਵਿੱਚ ਦਰਅਸਲ ਰੈਸਕਿਊ ਦੇ ਦੌਰਾਨ ਅਚਾਨਕ ਕਿਸ਼ਤੀ ਪਲਟ ਜਾਂਦੀ ਹੈ। ਹੜ੍ਹ ਦੇ ਵਿੱਚ ਫਸੇ ਲੋਕਾਂ ਨੂੰ ਜਦੋਂ ਰੈਸਕਿਊ ਕੀਤਾ ਜਾ ਰਿਹਾ ਸੀਗਾ, ਕਿਸ਼ਤੀ ਦੇ ਵਿੱਚ 10 ਦੇ ਕਰੀਬ ਲੋਕ ਸਵਾਰ ਸਨ। ਅਚਾਨਕ ਸੰਤੁਲਨ ਵਿਗੜਦਾ, ਉਸ ਤੋਂ ਬਾਅਦ ਕਿਸ਼ਤੀ ਪਲਟੀ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਸਮਾਂ ਰਹਿੰਦਿਆਂ ਫੌਜ ਦੇ ਜਵਾਨਾਂ ਦੇ ਵੱਲੋਂ ਸਾਰਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ।